Hello hello. Good afternoon ਬਾਈ, ਸਤਿ ਸ਼੍ਰੀ ਅਕਾਲ ਸਾਰੇ ਸਟੂਡੈਂਟਾਂ ਨੂੰ। ਸੋ ਆਜੋ ਵੀ ਸਾਰੇ ਜਲਦੀ ਜਲਦੀ, ਆਪਣੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਇੱਕ ਮਿੰਟ ਬਾਈ, ਇੱਕ ਮਿੰਟ। ਹਾਂ, ਸੋ ਆਜੋ ਬਈ ਸਾਰੇ ਜਲਦੀ ਜਲਦੀ, ਆਪਣੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਸੋ ਕਿੰਨੇ ਜਣੇ ਬਈ ਵਾਚ ਕਰ ਰਹੇ ਹੋ? 10 ਜਣੇ ਹੈ ਨਾ ਸਾਰੇ। ਸੋ ਇੱਕ ਵਾਰੀ ਵੀ ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਆਪਾਂ ਕਲਾਸ ਨੂੰ ਅੱਗੇ ਵਧਾ ਸਕੀਏ। ਠੀਕ ਹੈ ਬਈ, ਸੋ ਆਜੋ ਬਈ। ਸੋ ਬਈ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਸੋ ਜਿਹੜੇ ਬੱਚੇ ਹਾਲੇ ਤੱਕ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ ਤੁਸੀਂ WhatsApp ਦੇ ਵਿੱਚ ਜੁਆਇਨ ਨਹੀਂ ਹੋਏ, ਤਾਂ ਇਹਨਾਂ ਗਰੁੱਪਾਂ ਦੇ ਵਿੱਚ ਤੁਸੀਂ ਸ਼ਾਮਿਲ ਹੋ ਸਕਦੇ ਹੋ। ਇਹਨਾਂ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਤੁਸੀਂ ਕੀ ਕਰਨਾ ਬਈ, ਸਕਰੀਨ ਦੇ ਉੱਪਰ ਤੁਹਾਨੂੰ ਇੱਕ ਨੰਬਰ ਸ਼ੋ ਹੋ ਰਿਹਾ ਹੈ, ਇਸ ਨੰਬਰ ਦੇ ਜ਼ਰੀਏ ਤੁਸੀਂ ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਐਡ ਹੋ ਸਕਦੇ ਹੋ। ਠੀਕ ਹੈ ਵੀ। ਸੋ ਇਹ ਆਪਣੇ ਕੋਰਸ ਨੇ ਬਈ, ਜਿਹੜੇ ਬੱਚੇ ਕੋਰਸ ਨੂੰ ਪਰਚੇਜ਼ ਕਰਨਾ ਚਾਹੁੰਦੇ ਨੇ, ਜੁਆਇਨ ਹੋਣਾ ਚਾਹੁੰਦੇ ਨੇ ਇਹਨਾਂ ਦੇ ਵਿੱਚ, ਸੋ ਤੁਸੀਂ ਹੋ ਸਕਦੇ ਹੋ। ਠੀਕ ਹੈ। ਹਾਂ, ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਵੀ। ਸੋ ਆਓ ਸਟਾਰਟ ਕਰੀਏ। ਆਪਣਾ ਫਸਟ ਕੁਐਸਚਨ ਆ ਚੁੱਕਿਆ ਬਈ। ਜੈ ਹਿੰਦ ਬਈ ਸਾਰਿਆਂ ਨੂੰ, ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ। ਸੋ ਹੁਣ ਕਲਾਸ ਦੇ ਉੱਪਰ ਫੋਕਸ ਕਰੋ ਬਈ। ਫਸਟ ਕੁਐਸਚਨ ਆ ਚੁੱਕਿਆ। ਪੰਜਾਬ ਦੇ ਪੂਰਬੀ ਭਾਗ ਨਾਲ ਸੰਬੰਧਿਤ ਕਹਿੰਦੇ ਰਹਿਤਲ ਦੀ ਮੁੱਖ ਉਪਬੋਲੀ ਹੈ। ਪੰਜਾਬ ਦੇ ਪੂਰਬੀ ਭਾਗ ਨਾਲ ਸੰਬੰਧਿਤ ਰਹਿਤਲ ਦੀ ਮੁੱਖ ਜਿਹੜੀ ਉਪਬੋਲੀ ਦੀ ਗੱਲ ਕਰ ਰਹੇ ਆਪਾਂ, ਮਲਵਈ ਆਊਗੀ, ਪੁਆਧੀ ਆਊਗੀ, ਪੋਠੋਹਾਰੀ ਆਊਗੀ, ਮੁਲਤਾਨੀ ਆਊਗੀ। ਸੋ ਇਹ ਕਲਾਸ ਵੀ ਚਾਹੇ ਕੋਈ ਬੱਚਾ PSTET ਦੀ ਤਿਆਰੀ ਕਰ ਰਿਹਾ, ਚਾਹੇ ਤੁਸੀਂ CTET ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਨੈਟ ਦੀ ਕਰ ਰਹੇ ਹੋ, ਮਾਸਟਰ ਕੇਡਰ, ਲੈਕਚਰਰ, ਕਿਸੇ ਵੀ ਗਵਰਨਮੈਂਟ ਐਗਜ਼ਾਮ ਦੀ ਪੇਪਰ ਦੀ ਤੁਸੀਂ ਤਿਆਰੀ ਕਰ ਰਹੇ ਹੋ, ਪੰਜਾਬੀ ਹਰ ਇੱਕ ਜਿਹੜੇ ਪੇਪਰ ਦੇ ਵਿੱਚ ਉਹ ਪੁੱਛੀ ਜਾਂਦੀ ਹੈ। ਠੀਕ ਹੈ। ਹਾਂ, ਕੋਈ ਡੀ ਕਰ ਰਿਹਾ, ਕੋਈ ਸੀ ਕਰ ਰਿਹਾ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2। ਠੀਕ ਹੈ ਬਈ, ਪੁਆਧੀ ਆਊਗਾ।
ਹਾਂ, ਉਸ ਤੋਂ ਬਾਅਦ ਦੇਖੋ, ਅਣਵੰਡੇ ਪੰਜਾਬ ਦਾ ਕਹਿੰਦੇ ਕੇਂਦਰੀ ਇਲਾਕਾ ਕਿਹੜਾ ਸੀ? ਅਣਵੰਡੇ ਪੰਜਾਬ ਦਾ ਕੇਂਦਰੀ ਇਲਾਕਾ, ਜਦੋਂ ਪੰਜਾਬ ਦੀ ਕਹਿੰਦੇ ਵੰਡ ਨਹੀਂ ਹੋਈ ਸੀ, ਉਦੋਂ ਪੰਜਾਬ ਦਾ ਕੇਂਦਰੀ ਇਲਾਕਾ ਕਿਸ ਨੂੰ ਮੰਨਿਆ ਜਾਂਦਾ ਸੀ? ਮਾਝੇ ਨੂੰ, ਮਾਲਵੇ ਨੂੰ, ਦੁਆਬੇ ਨੂੰ ਜਾਂ ਪੁਆਧ ਨੂੰ? ਹਾਂ, ਚਾਰ ਆਪਸ਼ਨਾਂ ਨੇ ਬਈ, ਮਾਝਾ, ਮਾਲਵਾ, ਦੁਆਬਾ ਜਾਂ ਪੁਆਧ। ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਗੁੱਡ ਆਫਟਰਨੂਨ ਜਿਹੜੇ ਲੇਟ ਆ ਰਹੇ ਹੋ। ਹਾਂ, ਅਣਵੰਡੇ ਪੰਜਾਬ ਦੀ ਗੱਲ ਕਰ ਰਹੇ ਹਾਂ ਆਪਾਂ, ਜਿਸ ਟਾਈਮ ਤੇ ਪੰਜਾਬ ਦੀ ਵੰਡ ਨਹੀਂ ਹੋਈ ਸੀ, ਠੀਕ ਹੈ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਮਾਝਾ, ਠੀਕ ਹੈ ਬਈ, ਮਾਝਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਮਾਹ ਅਤੇ ਰੁੱਤ ਵਰਣਨ ਨਾਲ ਸੰਬੰਧਿਤ ਸਹੀ ਜੁੱਟ ਕਿਹੜਾ ਆਊਗਾ? 12 ਮਾਹ ਅਤੇ ਥਿੱਤੀ, 12 ਮਾਹ ਅਤੇ ਰੁੱਤੀ, ਸਦੂ ਅਤੇ ਰੁੱਤੀ ਜਾਂ ਕੁਚੱਜੀ ਅਤੇ ਕਾਫੀ। ਕਰੋ ਬਈ ਆਨਸਰ। 3 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਸੋ ਤੁਹਾਨੂੰ ਕਲਾਸ ਪਸੰਦ ਆ ਰਹੀ ਬਈ, ਇੱਕ ਵਾਰੀ ਲਾਈਕ ਸ਼ੇਅਰ ਕਰਦੇ ਜਾਣਾ ਆਪਣੇ ਦੋਸਤਾਂ ਮਿੱਤਰਾਂ ਤੱਕ, ਠੀਕ ਆ ਬਈ। ਸ਼ੇਅਰ ਜ਼ਰੂਰ ਕਰ ਦਿਆ ਕਰੋ ਕਲਾਸ ਨੂੰ। ਹਾਂ, ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਕੀ ਬਣੇਗਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, 12 ਮਾਹ ਅਤੇ ਰੁੱਤੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਗੋਇੰਦਵਾਲ ਸਾਹਿਬ ਵਿਖੇ ਕਹਿੰਦੇ ਬਾਉਲੀ ਦੀ ਨੀਂਹ ਕਿਹੜੇ ਗੁਰੂ ਸਾਹਿਬਾਨ ਵੱਲੋਂ ਰੱਖੀ ਗਈ ਸੀ? ਗੋਇੰਦਵਾਲ ਸਾਹਿਬ ਵਿਖੇ ਬਾਉਲੀ ਦੀ ਜਿਹੜੀ ਨੀਂਹ ਸੀਗੀ, ਉਹ ਕਿਹੜੇ ਗੁਰੂ ਸਾਹਿਬਾਨ ਵੱਲੋਂ ਰੱਖੀ ਗਈ ਸੀ? ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਰਾਮਦਾਸ ਜੀ? ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਦੇਣ ਦੀ ਕੋਸ਼ਿਸ਼ ਕਰਿਆ ਕਰੋ। ਇੱਕ ਆਨਸਰ ਸਾਰੇ ਬੱਚੇ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਹਾਂ, ਕਰੋ ਬਈ ਆਨਸਰ। 4 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। 4 ਨੰਬਰ ਦਾ ਆਨਸਰ ਕਰਦੇ ਜਾਓ ਬਈ, ਕੀ ਬਣੇਗਾ। ਵੈਰੀ ਗੁੱਡ ਬਈ, ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ ਹੋ। ਸੋ ਤਾਂ ਰਾਈਟ ਆਨਸਰ ਬਣੂਗਾ ਤੁਹਾਡਾ 2, ਗੁਰੂ ਅੰਗਦ ਦੇਵ ਜੀ, ਠੀਕ ਹੈ ਬਈ। ਹਾਂ, ਦੇਖ ਲਓ ਬਈ ਜੇਕਰ ਕੋਈ ਡਾਊਟ ਲੱਗਦਾ, ਠੀਕ ਹੈ, ਕਲੀਅਰ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਉਸ ਤੋਂ ਬਾਅਦ ਦੇਖੋ, ਗੁਰਗੱਦੀ ਦੇ ਪਿਤਾ ਪੁਰਖੀ ਰਵਾਇਤ ਕਿਸ ਗੁਰੂ ਸਾਹਿਬਾਂ ਤੋਂ ਸ਼ੁਰੂ ਹੋਈ ਸੀ? ਗੁਰਗੱਦੀ ਦੀ ਪਿਤਾ ਪੁਰਖੀ, ਜਿਹੜੀ ਗੁਰਗੱਦੀ ਦੀ ਪਿਤਾ ਪੁਰਖੀ ਰਵਾਇਤ ਸੀ, ਉਹ ਕਿਹੜੇ ਗੁਰੂ ਸਾਹਿਬਾਨ ਤੋਂ ਸਟਾਰਟ ਹੋਈ ਸੀਗੀ? ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਰਾਮਦਾਸ ਜੀ? ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। 5 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਗੁਰੂ ਅੰਗਦ ਦੇਵ ਜੀ, ਠੀਕ ਹੈ ਬਈ, ਗੁਰੂ ਅੰਗਦ ਦੇਵ ਜੀ। ਉਸ ਤੋਂ ਬਾਅਦ ਦੇਖੋ, ਕਰਤਾਰਪੁਰ ਨਾਂ ਦੇ ਕਹਿੰਦੇ ਦੋ ਸਥਾਨ ਵਸਾਉਣ ਵਾਲੇ ਗੁਰੂ ਸਾਹਿਬਾਨ ਦੇ ਨਾਂ ਦੇ ਸਹੀ ਜੁੱਟ ਦੱਸੋ। ਕਰਤਾਰਪੁਰ ਨਾਮ ਦੇ ਦੋ ਸਥਾਨ ਜਿਨ੍ਹਾਂ ਨੇ ਵਸਾਈ ਸੀਗੀ, ਠੀਕ ਹੈ ਬਈ, ਉਹ ਕਿਹੜੇ ਗੁਰੂ ਸਾਹਿਬਾਨ ਸੀਗੇ? ਗੁਰੂ ਨਾਨਕ ਦੇਵ ਅਤੇ ਗੁਰੂ ਅਰਜਨ ਦੇਵ ਜੀ, ਗੁਰੂ ਅੰਗਦ ਦੇਵ ਅਤੇ ਗੁਰੂ ਅਮਰਦਾਸ ਜੀ, ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅਮਰਦਾਸ ਜੀ, ਜਾਂ ਗੁਰੂ ਰਾਮਦਾਸ ਅਤੇ ਗੁਰੂ ਅਰਜਨ ਦੇਵ ਜੀ। ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ। 6 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ, ਠੀਕ ਹੈ ਵੀ? 6 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਹਾਂ, ਕਰਤਾਰਪੁਰ ਨਾਂ ਦੇ ਕੇ ਦੋ ਸਥਾਨ ਕਿਹਨਾਂ ਨੇ ਵਸਾਏ ਸੀ, ਕਿਹੜੇ ਗੁਰੂ ਸਾਹਿਬਾਨ ਦੇ ਵੱਲੋਂ? ਇਹ ਬਈ ਤੁਹਾਡੀ ਫਰਮਾਇਸ਼ ਦੀ ਨੇ, ਜਿਹੜੇ ਬੱਚੇ ਕਹਿੰਦੇ ਸੀ ਵੀ ਆਪਣੇ ਵਿੱਚ ਗੁਰੂ ਸਾਹਿਬਾਨ ਦੇ ਪੰਜਾਬ ਦੇ ਇਤਿਹਾਸ ਨੂੰ ਵਿੱਚ ਪਾਉਣ ਦੀ ਕੋਸ਼ਿਸ਼ ਕਰੋ, ਸੋ ਆਪਾਂ ਉਹਨਾਂ ਦੀ ਫਰਮਾਇਸ਼ ਦੇ ਅਧੀਨ ਇਹ ਕੁਐਸਚਨ ਕਰ ਰਹੇ ਹਾਂ, ਠੀਕ ਹੈ। ਸੋ ਵੈਸੇ ਵੀ ਮੈਂ ਇੱਕ ਕੱਲ੍ਹ ਤੁਹਾਨੂੰ ਗੱਲ ਦੱਸੀ ਸੀ ਵੀ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਆਪਾਂ ਨੂੰ ਪੰਜਾਬ ਬਾਰੇ ਪਤਾ ਹੋਣਾ ਚਾਹੀਦਾ, ਆਪਣੇ ਗੁਰੂ ਸਾਹਿਬਾਨਾਂ ਬਾਰੇ, ਠੀਕ ਹੈ, ਆਪਣੇ ਕਲਚਰ ਬਾਰੇ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ 1, ਗੁਰੂ ਨਾਨਕ ਦੇਵ ਅਤੇ ਗੁਰੂ ਅਰਜਨ ਦੇਵ ਜੀ, ਠੀਕ ਹੈ ਬਈ। ਹਾਂ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਪਹਿਲਾ ਸਿੱਖ ਐਂਗਲੋ ਯੁੱਧ ਕਹਿੰਦੇ ਕਦੋਂ ਹੋਇਆ ਸੀ? ਜੇਕਰ ਆਪਾਂ ਗੱਲ ਕਰੀਏ ਸਿੱਖ ਐਂਗਲੋ ਯੁੱਧ ਦੀ, ਜਿਹੜਾ ਪਹਿਲਾ ਹੋਇਆ ਸੀਗਾ ਫਸਟ, ਉਹ ਕਦੋਂ ਹੋਇਆ ਸੀਗਾ? 1844 ਤੋਂ 45, 1845 ਤੋਂ 46, 1846 ਤੋਂ 47 ਜਾਂ 1848 ਤੋਂ 49। ਹਾਂ, ਕਰੋ ਬਈ ਆਨਸਰ। ਜੇ ਕਿਸੇ ਕੁਐਸਚਨ ਦੇ ਵਿੱਚ ਤੁਹਾਨੂੰ ਕਿਸੇ ਬੱਚੇ ਨੂੰ ਕੋਈ ਡਾਊਟ ਲੱਗਦਾ ਹੁੰਦਾ, ਮੈਂ ਹਰ ਵਾਰ ਬੋਲਦੀ ਹੁੰਦੀ ਹਾਂ ਵੀ ਭਾਈ ਕਲਾਸ ਤੋਂ ਬਾਅਦ ਤੁਹਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਉਸ ਕੁਐਸਚਨ ਨੂੰ ਪਿਨ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਮੈਂਟ ਕਰ ਦਿਆ ਕਰੋ, ਠੀਕ ਹੈ, ਵੀ ਸਾਨੂੰ ਇਹ ਕੁਐਸਚਨ ਮੈਡਮ ਨਹੀਂ ਸਮਝ ਆਇਆ, ਸਾਨੂੰ ਐਂ ਲੱਗਦਾ ਵੀ ਸਾਡਾ ਸਹੀ ਹੈ, ਤੁਸੀਂ ਗਲਤ ਕਰਵਾਇਆ, ਠੀਕ ਹੈ। ਮੈਂ ਵਾਰ-ਵਾਰ ਕਹਿੰਦੀ ਹੁੰਦੀ ਆ, ਕੋਈ ਟੀਚਰ ਪਰਫੈਕਟ ਨਹੀਂ ਹੈਗਾ, ਕੋਈ ਇਹ ਨਹੀਂ ਬਣਿਆ ਹੁੰਦਾ ਰਾਜੇ ਵੀ ਆਪਾਂ ਪਰਮਾਤਮਾ ਵੱਲੋਂ ਵੀ ਇੰਨੀ ਬਖਸ਼ਿਸ਼ ਵਰਤੀ ਹੋਈ ਆਪਾਂ ਨੂੰ ਵੀ ਆਪਾਂ ਸਹੀ ਹੋਈ, ਆਪਾਂ ਕਦੇ ਗਲਤ ਨਹੀਂ ਹੋ ਸਕਦੇ, ਠੀਕ ਹੈ। ਇਨਸਾਨ ਹੈ, ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ, ਗਲਤੀ ਹਰ ਇੱਕ ਤੋਂ ਹੋ ਜਾਂਦੀ ਹੈ, ਠੀਕ ਹੈ। ਬਾਈ ਮਿਸਟੇਕ ਕਈ ਵਾਰੀ ਕੋਈ ਆਪਸ਼ਨ ਗਲਤ ਲੱਗੀ ਹੁੰਦੀ ਹੈ, ਭਾਈ ਮੇਰੇ ਤੋਂ ਵੀ ਗਲਤ ਹੋ ਸਕਦਾ, ਠੀਕ ਹੈ। ਇਸ ਕਰਕੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਉਸ ਨੂੰ ਮੈਂਸ਼ਨ ਕਰ ਦਿਆ ਕਰੋ ਕੁਐਸਚਨ ਨੂੰ, ਆਪਾਂ ਅਗਲੇ ਦਿਨ ਉਸ ਨੂੰ ਸਹੀ ਕਰ ਲਿਆ ਕਰਾਂਗੇ, ਠੀਕ ਹੈ। ਹਾਂ, ਸਤਿ ਸ਼੍ਰੀ ਅਕਾਲ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 7 ਦਾ 2, 1845 ਤੋਂ 1846, ਠੀਕ ਹੈ ਵੀ। ਸਿੱਖ ਐਂਗਲੋ ਯੁੱਧ ਕਰੇ ਹੋਏ ਸੀ 1845 ਤੋਂ 1846। ਉਸ ਤੋਂ ਬਾਅਦ ਦੇਖੋ, 8 ਨੰਬਰ ਕੁਐਸਚਨ ਤੇ ਆ ਗਈ ਬਈ ਆਪਾਂ। ਆਸਾ ਦੀ ਵਾਰ ਬਾਣੀ ਦੇ ਰਚਨਾਕਾਰ ਨਾਲ ਸੰਬੰਧਿਤ ਗੁਰੂ ਸਾਹਿਬਾਨ ਦਾ ਜੁੱਟ ਕਿਹੜਾ ਸਹੀ ਹੋਵੇਗਾ? ਜੇਕਰ ਆਪਾਂ ਗੱਲ ਕਰੀਏ ਆਸਾ ਦੀ ਵਾਰ, ਆਸਾ ਦੀ ਵਾਰ ਜਿਹੜੇ ਬਾਣੀ ਦੇ ਰਚਨਾਕਾਰ ਹੋਏ ਨੇ, ਉਹਨਾਂ ਨਾਲ ਸੰਬੰਧਿਤ ਗੁਰੂ ਸਾਹਿਬਾਨ ਦਾ ਕਿਹੜਾ ਜੁੱਟ ਸਹੀ ਹੋਵੇਗਾ? ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਦੇਵ ਅਤੇ ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅਮਰਦਾਸ ਜੀ, ਜਾਂ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਰਾਮਦਾਸ ਜੀ। ਕਰੋ ਵੀ, ਚਾਰ ਆਪਸ਼ਨਾਂ ਨੇ ਬਈ ਆਪਣੇ ਅੱਗੇ। ਆਸਾ ਦੀ ਵਾਰ ਦੀ ਬਾਣੀ ਦੇ ਰਚਨਾਕਾਰ ਨਾਲ ਸੰਬੰਧਿਤ ਦੀ ਗੱਲ ਹੋ ਰਹੀ ਹੈ। ਹਾਂ, ਹਾਂ, ਕਰੋ ਬਈ ਆਨਸਰ। ਸੋ ਕਲਾਸ ਪਸੰਦ ਰਹੀ ਹੈ ਵੀ ਲਾਈਕ ਸ਼ੇਅਰ ਕਰਦੇ ਜਾਇਆ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਦਿਆ ਕਰੋ, ਠੀਕ ਹੈ। ਕਲਾਸ ਨੂੰ ਵੱਧ ਤੋਂ ਵੱਧ ਨਾਲ ਸਟੂਡੈਂਟ ਜੋੜਨ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਵੀ। ਇੱਕ ਅੱਧਾ ਤਾਂ ਨਾਲ ਲੈ ਕੇ ਆਇਆ ਕਰੋ ਨਵਾਂ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ, ਆਪਾਂ ਗੱਲ ਕਰ ਰਹੇ ਹਾਂ 8 ਨੰਬਰ ਕੁਐਸਚਨ ਦੀ। ਸੋ 8 ਨੰਬਰ ਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਗੁਰੂ ਨਾਨਕ ਦੇਵ ਅਤੇ ਗੁਰੂ ਅੰਗਦ ਦੇਵ ਜੀ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜੀ ਗਈ ਕਹਿੰਦੇ ਪਹਿਲੀ ਲੜਾਈ ਨਾਲ ਸੰਬੰਧਿਤ ਸਥਾਨ ਹੈ। ਜੇਕਰ ਆਪਾਂ ਸਿੱਧੇ ਤੌਰ ਤੇ ਗੱਲ ਕਰੀਏ ਵੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਜਿਹੜੀ ਪਹਿਲੀ ਲੜਾਈ ਲੜੀ ਗਈ ਸੀ ਭਈ, ਉਹ ਕਿਹੜੇ ਸਥਾਨ ਤੇ ਲੜੀ ਗਈ ਸੀ? ਠੀਕ ਹੈ, ਨੰਦੌਣ, ਭੰਗਾਣੀ, ਅਨੰਦਪੁਰ ਸਾਹਿਬ ਜਾਂ ਚਮਕੌਰ ਸਾਹਿਬ। ਚਾਰ ਆਪਸ਼ਨ ਨੇ ਬਈ, ਨੰਦੌਣ, ਭੰਗਾਣੀ, ਅਨੰਦਪੁਰ ਸਾਹਿਬ ਜਾਂ ਚਮਕੌਰ ਸਾਹਿਬ। ਚਾਰ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਪਹਿਲੀ ਲੜਾਈ ਕਿੱਥੇ ਲੜੀ ਗਈ ਸੀ। ਹਾਂ, ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਭੰਗਾਣੀ, ਠੀਕ ਹੈ ਬਈ, ਭੰਗਾਣੀ ਦੀ ਲੜਾਈ। ਉਸ ਤੋਂ ਬਾਅਦ ਦੇਖੋ, ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੇ ਜਿਹੜੇ ਕਰਮ ਸੀਗੇ, ਨਾਮ ਕਰਮ ਅਨੁਸਾਰ ਲਿਖੋ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦਿਆਂ ਦੇ ਨਾਮ ਕਰਮ ਅਨੁਸਾਰ ਲਿਖਣੇ ਨੇ। ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ, ਇਹ ਉਸੇ ਦੇ ਆਧਾਰ ਤੇ ਮੈਂ ਅੱਜ ਕੁਐਸਚਨ ਪਾਇਆ, ਠੀਕ ਹੈ। ਮੈਂ ਤੁਹਾਨੂੰ ਕੱਲ ਕਿਹਾ ਸੀਗਾ ਵੀ ਆਪਣੇ ਜਿਹੜੇ ਬੱਚੇ ਨੇਗੇ, ਵਿਰਾਟ ਕੋਹਲੀ ਹੋ ਗਿਆ, ਸਲਮਾਨ ਖਾਨ ਹੋ ਗਿਆ, ਸ਼ਾਹਰੁਖ ਖਾਨ ਹੋ ਗਿਆ, ਹਨਾ, ਇਹਨਾਂ ਨੂੰ ਆਪਦੇ ਇਹ ਆਈਡਲ ਮੰਨਦੇ ਨੇ ਵੀ ਅੱਜ ਕੱਲ੍ਹ ਇਹ ਸਾਡੇ ਆਈਡਲ ਨੇ। ਉਹ ਜਿੰਮ ਜਾਂਦੇ ਨੇ, ਉਹ ਸਭ ਤੋਂ ਵੱਧ ਪੈਸਾ ਕਮਾਉਂਦਾ ਭਾਈ, ਉਹ ਵਧੀਆ ਕ੍ਰਿਕਟ ਖੇਡਦਾ ਗਾ। ਜਾਂ ਕੁੜੀਆਂ ਹੀਰੋਇਨ ਨੂੰ ਬਣਾਉਂਦੀਆਂ ਨੇ, ਹਨਾ, ਕਿਸੇ ਸਿੰਗਰ ਨੂੰ ਬਣਾਉਂਦੀਆਂ ਨੇ, ਲੇਡੀ ਹੁੰਦੀਆਂ ਨੇ ਜਿਹੜੀਆਂ, ਲੇਡੀ ਸਿੰਗਰ ਹੋ ਗਈਆਂ, ਫੀਮੇਲ ਐਕਟਰ ਹੋ ਗਈਆਂ, ਵੀ ਇਹ ਸਾਡੀ ਹੋ ਗਈ, ਜਿਵੇਂ ਸੋਨਮ ਬਾਜਵਾ ਹੋ ਗਈ ਭਾਈ, ਆਹ ਹੋਰ ਹੋ ਗਈਆਂ, ਹਨਾ। ਵੀ ਅੱਜ ਕੱਲ੍ਹ ਦੇ ਜੇਕਰ ਆਪਾਂ ਬੱਚਿਆਂ ਨੂੰ ਪੁੱਛੀਏ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਸ਼ਹੀਦੀ ਜੋੜ ਮੇਲੇ ਤੇ ਜਾਂਦੇ ਨੇ, ਬੱਚਿਆਂ ਨੂੰ ਇਹ ਨਹੀਂ ਪਤਾ ਸ਼ਹੀਦੀ ਜੋੜ ਮੇਲਾ ਲੱਗਦਾ ਕਿਉਂ ਹੈ। ਫਿਰ ਉੱਥੇ ਇਹ ਨਹੀਂ ਪਤਾ ਵੀ ਜਿਹੜੇ ਚਾਰ ਆਪਣੇ ਸਾਹਿਬਜ਼ਾਦੇ ਹੋਏ ਨੇ, ਸਾਹਿਬਜ਼ਾਦੇ ਦੇ ਨਾਮ ਕੀ ਸੀਗੇ, ਹਨਾ, ਕਿਸੇ ਨੂੰ ਨਹੀਂ ਪਤਾ। ਮੈਂ ਉਸੇ ਦੇ ਆਧਾਰ ਤੇ ਕੁਐਸਚਨ ਪਾਇਆ, ਸੋ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ, ਠੀਕ ਹੈ ਵੀ। ਸਹੀ ਕਰਮ ਦੇ ਅਨੁਸਾਰ ਸਭ ਤੋਂ ਵੱਡੇ ਕੌਣ ਸੀਗੇ? ਅਜੀਤ ਸਿੰਘ, ਫਿਰ ਜੁਝਾਰ ਸਿੰਘ, ਫਿਰ ਜ਼ੋਰਾਵਰ ਸਿੰਘ, ਫਿਰ ਫਤਿਹ ਸਿੰਘ, ਠੀਕ ਹੈ ਵੀ। ਸਹੀ ਆਪਸ਼ਨ ਬਣੂਗੀ ਤੁਹਾਡੀ ਸੀ, ਠੀਕ ਹੈ। ਪਤਾ ਹੋਣਾ ਚਾਹੀਦਾ ਆਪਾਂ ਨੂੰ ਹਰ ਇੱਕ ਚੀਜ਼ ਬਾਰੇ, ਠੀਕ ਹੈ ਬਈ ਬੱਚਿਓ। ਹਾਂ, ਉਸ ਤੋਂ ਬਾਅਦ ਦੇਖੋ, ਜਪੁਜੀ ਸਾਹਿਬ ਦੇ ਕਹਿੰਦੇ ਪੰਜ ਖੰਡਾਂ ਦਾ ਕਰਮ ਲਿਖੋ। ਜਪੁਜੀ ਸਾਹਿਬ ਦੇ ਪੰਜ ਖੰਡਾਂ ਦਾ ਕਰਮ ਕੀ ਬਣੇਗਾ? ਸਹੀ ਕਰਮ, ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ ਜਾਂ ਸੱਚਖੰਡ। ਹਾਂ, ਕਰੋ ਬਈ ਆਨਸਰ। ਸਹੀ ਸੀਕੁਐਂਸ ਦੇ ਵਿੱਚ ਸਹੀ ਕਰਮ ਲਗਾਉਣਾ ਆਪਾਂ ਨੇ ਜਪੁਜੀ ਸਾਹਿਬ ਦਾ। ਸੋ ਕਲਾਸ ਪਸੰਦ ਆ ਰਹੀ, ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ ਬਈ, ਠੀਕ ਹੈ। ਆਪਣੇ ਦੋਸਤਾਂ ਮਿੱਤਰਾਂ ਨੂੰ ਕਲਾਸ ਨੂੰ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਬਈ।
ਹਾਂ, ਸਾਡੀ ਸਿਹਤ ਚਾਹੇ ਕਿਵੇਂ ਹੋਵੇ, ਆਪਾਂ ਕਿਸੇ ਵੀ ਹਾਲਾਤ ਦੇ ਵਿੱਚ ਹੋਈਏ, ਪਰ ਮੈਂ ਅੱਜ ਸੋਚਿਆ ਸੀ ਵੀ ਮੈਂ ਕਲਾਸ ਨਹੀਂ ਲਗਾਉਣੀ, ਕਿਉਂਕਿ ਅੱਜ ਸਵੇਰ ਤੋਂ ਥੋੜ੍ਹੀ ਮੇਰੀ ਤਬੀਅਤ ਸਹੀ ਨਹੀਂ ਚੱਲ ਰਹੀ। ਤੁਹਾਨੂੰ ਆਵਾਜ਼ ਤੋਂ ਹੀ ਪਤਾ ਲੱਗ ਰਿਹਾ ਹੋਊਗਾ ਨਾ, ਸੂ ਸੂ ਹੋ ਰਹੀ ਹੈ ਪਈ ਵਿੱਚ, ਹਨਾ। ਵੀ ਜਦੋਂ ਮੈਨੂੰ ਐਲਰਜੀ ਵੱਧ ਜਾਂਦੀ ਹੈ, ਫਿਰ ਮੈਨੂੰ ਐਂ ਹੁੰਦਾ ਵੀ ਆਪਾਂ ਕੋਈ ਕੰਮ ਵੀ ਨਾ ਕਰੀਏ, ਬਸ ਪਏ ਰਹੋ। ਪਰ ਫਿਰ ਵੀ ਮੈਂ ਸੋਚਿਆ ਵੀ ਨਹੀਂ, ਇੱਕ ਦਿਨ ਦੇ ਨਾਲ ਬੱਚਿਆਂ ਦਾ ਕੰਮ ਬਹੁਤ ਪਿੱਛੇ ਜਾਂਦਾ ਨਾ। ਪਰਸੋਂ ਕੀ ਹੋਇਆ ਸੀ, ਆਪਣੀ ਕਲਾਸ ਵੈਸੇ ਹੀ ਰੁਕ ਗਈ ਸੀ ਨੈੱਟ ਕਰਕੇ, ਹੈ ਨਾ। ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਅੱਧਾ ਘੰਟਾ ਹੋਰ ਔਖੇ ਹੋ ਲੈਣੇ ਬੱਚਿਆਂ ਕਰਕੇ, ਹੈ ਨਾ। ਪਰ ਬੱਚਿਆਂ ਦੀ ਸਟੱਡੀ ਨਹੀਂ ਰੁਕਣੀ ਚਾਹੀਦੀ, ਪੜ੍ਹਾਈ ਨਹੀਂ ਰੁਕਣੀ ਚਾਹੀਦੀ। ਜੇਕਰ ਆਪਾਂ ਇੱਕ ਦਿਨ ਕੰਮ ਨਹੀਂ ਕਰਦੇ, ਬਹੁਤ ਦਿਨ ਪਿੱਛੇ ਜਾਂਦੇ ਤੇ ਫਿਰ ਦੁਬਾਰਾ ਕੰਮ ਕਰਨ ਨੂੰ ਜੀਅ ਵੀ ਨਹੀਂ ਕਰਦਾ, ਹਨਾ। ਹਾਂ, ਸੋ ਬਈ ਹੁਣ ਤੁਹਾਡਾ ਵੀ ਹੱਕ ਬਣਦਾ ਵੀ ਤੁਸੀਂ ਕਲਾਸ ਨੂੰ ਲਾਈਕ ਕਰਿਆ ਕਰੋ, ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਆਪਣੇ ਕੁਐਸਚਨ ਦਾ 1। ਸਭ ਤੋਂ ਪਹਿਲਾਂ ਆਊਗਾ ਤੁਹਾਡਾ ਧਰਮ ਖੰਡ, ਫਿਰ ਗਿਆਨ ਖੰਡ, ਫਿਰ ਸ਼ਰਮ ਖੰਡ, ਫਿਰ ਕਰਮ ਖੰਡ, ਫਿਰ ਸੱਚਖੰਡ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਗੁਰੂ ਨਾਨਕ ਦੇਵ ਜੀ ਦੀ ਕਹਿੰਦੇ ਬਾਣੀਆਂ ਹਨ। ਜੇਕਰ ਆਪਾਂ ਗੱਲ ਕਰੀਏ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਕਿਹੜੀਆਂ ਕਿਹੜੀਆਂ ਬਾਣੀਆਂ ਮਿਲਦੀਆਂ ਨੇ? ਆਸਾ ਦੀ ਵਾਰ, ਸੌਰੀ, ਜਪੁਜੀ ਸਾਹਿਬ, ਆਸਾ ਦੀ ਵਾਰ, ਆਨੰਦ ਸਾਹਿਬ, ਆਨੰਦ ਸਾਹਿਬ, ਜਪੁਜੀ ਸਾਹਿਬ ਜਾਂ 12 ਮਾਹ ਮਾਝ, ਆਸਾ ਦੀ ਵਾਰ, ਅਕਾਲ ਉਸਤਤ ਜਾਂ ਵਣਜਾਰੀ, ਬਾਬਰ ਬਾਣੀ, ਮਾਰੂ ਸੋਹਲੇ, ਸਿੱਧ ਗੋਸ਼ਟ। ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਸਹੀ ਆਨਸਰ ਲੈਣ ਦੀ ਕੋਸ਼ਿਸ਼ ਕਰੋ। ਹਾਂ, ਕਰੋ ਬਈ ਆਨਸਰ। 12 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ 12 ਨੰਬਰ ਤੇ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਠੀਕ ਹੈ ਬਈ, 4, ਬਾਬਰ ਬਾਣੀ, ਮਾਰੂ ਸੋਹਲੇ ਅਤੇ ਸਿੱਧ ਗੋਸ਼ਟ, ਠੀਕ ਹੈ ਬਈ। 13 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਕਹਿੰਦੇ ਜਿਸ ਪਿਆਰੇ ਸਿਉ ਨੇਹੂ ਤਿਸ ਆਗੇ ਮਰ ਚੱਲੀਏ, ਸਤਰਾਂ ਹਨ। ਕਹਿੰਦੇ ਜਿਸ ਪਿਆਰੇ ਸਿਉ ਨੇਹੂ, ਵੀ ਜਿਹੜੇ ਪਿਆਰੇ ਨਾਲ ਆਪਾਂ ਨੂੰ ਪਿਆਰ ਹੈ, ਨੇ ਆਪਾਂ ਨਹੀਂ ਕਹਿ ਸਕਦੇ ਵੀ ਮੇਰਾ ਉਹਦੇ ਨਾਲ ਪਿਆਰ ਆ, ਹਨਾ। ਕਹਿੰਦੇ ਫਿਰ ਉਹਦੇ ਅੱਗੇ ਮਰ ਚੱਲੀਏ। ਇਹ ਸਤਰਾਂ ਕੀ ਨੇ, ਕਿਹਨਾਂ ਦੇ ਦੁਆਰਾ ਲਿਖੀਆਂ ਹੋਈਆਂ ਨੇ? ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ ਜਾਂ ਗੁਰੂ ਅਮਰਦਾਸ ਜੀ? ਕਰੋ ਬਈ ਆਨਸਰ। ਹਾਂ, 13 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਬਈ ਆਪਾਂ 13 ਨੰਬਰ ਤੇ। ਸੋ ਆਨਸਰ ਕਰਦੇ ਜਾਓ ਬਈ, ਆਨਸਰ ਕੀ ਬਣੇਗਾ ਬਈ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਆਪਣੇ ਕੁਐਸਚਨ ਦਾ 2, ਗੁਰੂ ਅੰਗਦ ਦੇਵ ਜੀ, ਠੀਕ ਹੈ ਬਈ, ਗੁਰੂ ਅੰਗਦ ਦੇਵ ਜੀ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ 1479 ਤੋਂ 1574 ਈਸਵੀ ਦਾ ਸਮਾਂ ਹੈ।
ਜੇਕਰ ਆਪਾਂ ਗੱਲ ਕਰੀਏ 1479 ਤੋਂ 1574 ਈਸਵੀ ਦਾ ਸਮਾਂ ਕਿੰਨਾ ਦਾ ਹੈ? ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ ਜਾਂ ਕਿਸੇ ਦਾ ਵੀ ਨਹੀਂ? ਕਰੋ ਬਈ ਆਨਸਰ। ਕੁਐਸਚਨ ਨੰਬਰ 14 ਤੇ ਆ ਚੁੱਕੇ ਹਾਂ ਆਪਾਂ। ਆਨਸਰ ਸਾਰੇ ਬੱਚੇ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਬਈ। ਇੱਕ ਦੂਸਰੇ ਦੇ ਪਿੱਛੇ ਲੱਗ ਕੇ ਜੇ ਇੱਕ ਨੇ ਬੀ ਕਰਤਾ ਤਾਂ ਬੀ ਦੇ ਚੌਂਟੇ ਨਾ ਚੱਕਿਆ ਕਰੋ, ਜੇ ਤੀਸਰੇ ਨੇ ਸੀ ਕਰਤਾ ਸੀ ਦੇ ਪਿੱਛੇ ਪੈ ਜਾਂਦੇ ਨੇ, ਹਨਾ। ਉਹਨੂੰ ਕਹਿੰਦੇ ਨੇ ਫੱਟੇ ਚੱਕ ਦਿੰਦੇ ਆਪਾਂ ਇੱਕ ਕੰਮ ਦੀ, ਹਨਾ। ਆਪਦੇ ਦਿਮਾਗ ਦੇ ਹਿਸਾਬ ਨਾਲ ਜਿੰਨੀ ਤੁਹਾਨੂੰ ਨੌਲੇਜ ਹੁੰਦੀ ਹੈ, ਤੁਸੀਂ ਆਪ ਖੁਦ ਆਨਸਰ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ ਬਈ। ਹਾਂ, ਹੈਗਾ ਨਾ, ਆਪਾਂ ਕਹਿੰਦੇ ਫੱਟੇ ਚੱਕਦੇ ਆਪਾਂ ਦਾ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਗੁਰੂ ਅਮਰਦਾਸ ਜੀ, ਠੀਕ ਹੈ। ਵੀ ਕਿਸੇ ਨੇ ਵੀ ਨਹੀਂ ਕੀਤਾ, ਵੀ ਕਿਸੇ ਨੇ ਵੀ ਨਹੀਂ ਕੀਤਾ, ਠੀਕ ਹੈ ਬਈ। ਸੋ ਜੇ ਕੋਈ ਡਾਊਟ ਲੱਗਦਾ ਹੋਇਆ ਬਈ ਫਿਰ ਦੇਖ ਲਿਓ, ਹਨਾ। ਜੇ ਕੋਈ ਡਾਊਟ ਲੱਗਦਾ ਹੋਇਆ 1-2 ਮਿੰਟ ਦੇਖ ਲਿਆ ਕਰੋ ਕੁਐਸਚਨ ਨੂੰ। ਆਪਾਂ ਨੂੰ ਕਿਹੜਾ ਕੋਈ ਕਾਹਲੀ ਵੀ ਆਪਾਂ ਭੱਜੇ ਜਾਂਦੇ ਆ, ਹਨਾ, ਵੀ ਭਾਈ ਆਪਾਂ ਨੇ ਭੱਜ ਕੀ ਕੰਮ ਕਰਨਾ, ਹਨਾ, ਵੀ ਹੋਰ ਬਾਹਲੇ ਕੰਮ ਰੁਕੇ ਪਏ ਨੇ ਆਪਣੇ ਤਾਂ। ਚਲੋ, ਜਿੰਨਾ ਟਾਈਮ ਸੰਤੁਸ਼ਟੀ ਨਹੀਂ ਹੁੰਦੀ ਆਪਾਂ ਅੱਗੇ ਨਹੀਂ ਕਰਦੇ, ਠੀਕ ਹੈ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2 ਹੀ ਬਣੇਗਾ, ਗੁਰੂ ਅਮਰਦਾਸ ਜੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਗੁਰੂ ਰਾਮਦਾਸ ਜੀ ਦੀ ਰਚਨਾ ਹੈ। ਜੇਕਰ ਆਪਾਂ ਗੱਲ ਕਰੀਏ ਸ਼੍ਰੀ ਗੁਰੂ ਰਾਮਦਾਸ ਜੀ ਦੀ ਰਚਨਾ ਕਿਹੜੀ ਹੈ? ਹਰ ਪ੍ਰੇਮ ਬਾਣੀ ਮਨ ਮਾਰਿਆ, ਠੀਕ ਹੈ ਬਈ। ਚਾਰੇ ਆਪਸ਼ਨਾਂ ਨੇ, ਚਾਰੇ ਆਪਸ਼ਨਾਂ ਦੇ ਵਿੱਚੋਂ ਅਣਿਆਲੇ ਆਇਆ ਰਾਜੇ ਰਾਮ ਰਾਜੇ, ਮਨ ਮੇਰਾ ਲੋਚੇ ਗੁਰਦਰਸ਼ਨ ਤਾਈ, ਇਹ ਮਨ ਮੇਰਿਆ ਤੂੰ ਸਦਾ ਹਰ ਨਾਲੇ, ਠੀਕ ਹੈ, ਹਰ ਨਾਲੇ। ਚਾਰੇ ਬਾਣੀ ਦੇ ਤੁਕਾਂ ਨੇ ਬਈ, ਚਾਰੇ ਬਾਣੀ ਦੇ ਤੁਕਾਂ ਦੇ ਵਿੱਚੋਂ ਤੁਸੀਂ ਇਹ ਦੱਸਣਾ ਕਿ ਕਿਹੜੀ ਰਚਨਾ ਗੁਰੂ ਰਾਮਦਾਸ ਜੀ ਦੀ ਹੈ। ਹਾਂ, ਗੁਰੂ ਰਾਮਦਾਸ ਕੌਣ ਹੋਏ ਨੇ? ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਸ਼੍ਰੀ ਹਰਿਮੰਦਰ ਸਾਹਿਬ ਵਾਲੇ, ਹਨਾ। ਹਾਂ, ਕਰੋ ਬਈ ਆਨਸਰ। 15 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆ। ਜਦ ਬੱਚੇ ਨੂੰ ਕੁਐਸਚਨ ਔਖੇ ਲੱਗ ਰਹੇ ਤਾਂ ਹੀ ਅੱਧੇ ਚ ਕਲਾਸ ਛੱਡ ਕੇ ਭੱਜ ਗਏ ਨਾ। ਹਾਂ, ਚਲੋ ਕੋਈ ਗੱਲ ਨਹੀਂ। ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1। ਹਾਂ, ਹਰ ਪ੍ਰੇਮ ਬਾਣੀ ਮਨ ਮਾਰਿਆ ਅਣਿਆਲੇ ਆਏ ਰਾਮ ਰਾਜੇ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਪਾਉਂਟਾ ਸਾਹਿਬ ਕਹਿੰਦੇ ਕਿਸ ਗੁਰੂ ਨਾਲ ਸੰਬੰਧਿਤ ਹੈ? ਪਾਉਂਟਾ ਸਾਹਿਬ ਕਿਸ ਗੁਰੂ ਨਾਲ ਸੰਬੰਧਿਤ ਹੈ? ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਅਰਜਨ ਦੇਵ ਜੀ ਜਾਂ ਕੋਈ ਵੀ ਨਹੀਂ? ਚਾਰ ਆਪਸ਼ਨਾਂ ਨੇ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਦੇਣ ਦੀ ਕੋਸ਼ਿਸ਼ ਕਰੋ ਵੀ ਭਾਈ ਪਾਉਂਟਾ ਸਾਹਿਬ ਕਿਸ ਗੁਰੂ ਨਾਲ ਸੰਬੰਧਿਤ ਹੈ। ਬ੍ਰੇਕਾਂ ਲੱਗੀਆਂ ਨਾ ਅੱਜ ਤਾਂ, ਆਨਸਰ ਬਹੁਤ ਘੱਟ ਆ ਰਹੇ ਨੇ।
ਹੁਣ ਅੱਧੇ ਕਹਿੰਦੇ ਹੋਣਗੇ ਇਹ ਤੇ ਵਿਆਕਰਨ ਵਾਲਾ ਜਾਂ ਪੰਜਾਬੀ ਵਾਲੇ ਪੇਪਰਾਂ ਵਾਲਾ ਤਾਂ ਕੋਈ ਕੰਮ ਹੀ ਨਹੀਂ ਆ ਰਿਹਾ, ਤੇ ਸਾਰੇ ਭਈ ਗੁਰੂ ਚੱਕ ਰੱਖੇ ਨੇ, ਹਨਾ। ਕਰਨੇ ਚਾਹੀਦੇ ਨੇ, ਸਾਰੇ ਮਿਕਸ ਕਰਨੇ ਚਾਹੀਦੇ ਨੇ। ਹੁਣ ਮੰਨ ਕੇ ਚੱਲੋ ਤੁਹਾਨੂੰ ਦੋ ਪੈਸੇਜ ਆਉਣਗੇ ਇੱਥੇ ਪੇਪਰ ਦੇ ਵਿੱਚ, ਦੋਨੇ ਪੈਸੇਜਾਂ ਦੇ ਵਿੱਚੋਂ ਸਪੋਜ਼ ਕਰੋ ਦੋਨੇ ਇੱਥੇ ਗੁਰੂ ਸਾਹਿਬਾਨ ਨਾਲ ਸੰਬੰਧਿਤ ਆ ਜਾਣ, ਫਿਰ ਕੀ ਕਰੋਗੇ ਭਾਈ? ਹਾਂ, ਫਿਰ ਕੀ ਕਰੋਗੇ? ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 4। ਠੀਕ ਹੈ ਬਈ, ਹਾਂ, ਕੋਈ ਵੀ ਨਹੀਂ ਆਊਗਾ। ਠੀਕ ਹੈ, ਉਸ ਤੋਂ ਬਾਅਦ ਦੇਖੋ, ਹਮ ਇਹ ਕਾਜ ਜਗਤ ਮੋ ਆਏ, ਧਰਤ ਹੇਤ ਗੁਰਦੇਵ ਪੈਠਾਏ, ਸਤਰਾਂ ਹਨ। ਬਚਿੱਤਰ ਨਾਟਕ ਵਿੱਚੋਂ, ਚੰਡੀ ਚਰਚਿਤ ਵਿੱਚੋਂ, ਜਾਪ ਸਾਹਿਬ ਵਿੱਚੋਂ, ਜਫਰਨਾਮਾ ਵਿੱਚੋਂ। ਹੁਣ ਦੇਖੋ, ਤੁਹਾਨੂੰ ਇੱਕ ਗੱਲ ਦੱਸ ਦਿੰਦੀ ਆ, ਜਿਨ੍ਹਾਂ ਨੇ ਚੰਡੀ ਚਰਚਿਤ ਪੜ੍ਹੀ ਹੋਈ ਹੈ, ਚੰਡੀ ਦੀ ਵਾਰ, ਉਹਨਾਂ ਨੂੰ ਤਾਂ ਪਤਾ ਹੀ ਲੱਗ ਗਿਆ। ਜਪੁਜੀ ਸਾਹਿਬ ਪੜ੍ਹੀ, ਉਹਨਾਂ ਨੂੰ ਪਤਾ ਲੱਗ ਗਿਆ ਭਾਈ ਬਚੇ ਦੋ, ਹਨਾ। ਕਰੋ ਆਨਸਰ। ਬਾਣੀ ਨਾਲ ਜਿਹੜੇ ਜੁੜੇ ਹੋਏ ਨੇ, ਜਿਹੜੇ ਪੜ੍ਹਦੇ ਨੇ, ਉਹਨਾਂ ਨੂੰ ਪਤਾ ਹੀ ਹੈ। ਠੀਕ ਹੈ ਵੀ, ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ 1, ਬਚਿੱਤਰ ਨਾਟਕ ਵਿੱਚੋਂ। ਠੀਕ ਹੈ ਵੀ, ਬਚਿੱਤਰ ਨਾਟਕ ਵਿੱਚੋਂ। ਤੇ ਬਚਿੱਤਰ ਨਾਟਕ ਕਿਹਨਾਂ ਦਾ ਹੈਗਾ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਹਨਾ। ਉਸ ਤੋਂ ਬਾਅਦ ਦੇਖੋ, ਗੁਰੂ ਤੇਗ ਬਹਾਦਰ ਜੀ ਦੀ ਕਹਿੰਦੇ ਆਦਿ ਗ੍ਰੰਥ ਵਿੱਚ ਦਰਜ ਜਿਹੜੀ ਬਾਣੀ ਹੈ ਉਹ ਕਿੰਨੇ ਰਾਗਾਂ ਦੇ ਵਿੱਚ ਹੈ? ਗੁਰੂ ਤੇਗ ਬਹਾਦਰ ਜੀ ਦੀ ਜੇਕਰ ਆਪਾਂ ਬਾਣੀ ਦੀ ਗੱਲ ਕਰੀਏ, ਕਿੰਨੇ ਰਾਗਾਂ ਦੇ ਵਿੱਚ ਦਰਜ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ? 14 ਦੇ ਵਿੱਚ, 16 ਜਾਂ 15 ਜਾਂ 19? 14, 16, 15 ਜਾਂ 19 ਰਾਗਾਂ ਦੇ ਵਿੱਚ। ਦੱਸੋ ਬਈ, ਕਰੋ ਆਨਸਰ। ਆਨਸਰ ਦੇਣ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਹੋਵੇਗਾ? 18 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। 18 ਨੰਬਰ ਕੁਐਸਚਨ ਦਾ ਆਨਸਰ ਦਿਓ ਬਈ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ 3। ਠੀਕ ਹੈ ਬਈ, 15 ਰਾਗ। ਹਾਂ, ਸਤਿ ਸ਼੍ਰੀ ਅਕਾਲ ਬਈ, ਜਿਹੜੇ ਲੇਟ ਆ ਰਹੇ, ਬਹੁਤ ਹੀ ਲੇਟ ਹੋ ਗਏ ਨਾ। ਉਸ ਤੋਂ ਬਾਅਦ ਦੇਖੋ ਬਈ, ਨਫਾ ਸ਼ਬਦ ਦਾ ਕਹਿੰਦੇ ਸਮਾਨਾਰਥੀ ਸ਼ਬਦ ਹੈ। ਨਫਾ ਸ਼ਬਦ ਦਾ ਸਮਾਨਾਰਥੀ ਪੈਸਾ, ਦੌਲਤ, ਲੁੱਟ ਜਾਂ ਫਾਇਦਾ। ਲੁੱਟ ਆਊਗਾ, ਠੀਕ ਹੈ ਵੀ, ਇੱਥੇ ਲੁੱਟ। ਨਫਾ ਸ਼ਬਦ ਦਾ ਸਮਾਨਾਰਥੀ ਸ਼ਬਦ ਕੀ ਬਣੇਗਾ? ਪੈਸਾ, ਦੌਲਤ, ਲੁੱਟ ਜਾਂ ਫਾਇਦਾ। ਹਾਂ, ਮੈਂ ਤੁਹਾਨੂੰ ਬਾਰ-ਬਾਰ ਦੱਸਿਆ ਵੀ ਸਮਾਨ ਅਰਥ ਦਾ ਮਤਲਬ ਕੀ ਹੁੰਦਾ, ਜਿਹੜੇ ਦੋ ਸ਼ਬਦਾਂ ਦੀ ਅਰਥ ਆਪਸ ਦੇ ਵਿੱਚ ਸਮਾਨ ਨਿਕਲਦੇ ਹੋਣ। ਇਸ ਕਰਕੇ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 4। ਠੀਕ ਹੈ ਬਈ, ਫਾਇਦਾ। ਚੰਚਲ ਕਿਸ ਕਹਿੰਦੇ, ਚੰਚਲ ਕਿਸ ਸ਼ਬਦ ਦਾ ਸਮਾਨਾਰਥੀ ਸ਼ਬਦ ਹੈ? ਚੰਚਲ, ਸੁੰਦਰ, ਗੱਭਰੂ, ਸੋਹਣਾ ਜਾਂ ਚੁਲਬੁਲਾ।
ਚੰਚਲ ਕਿਸ ਸ਼ਬਦ ਦਾ ਸਮਾਨਾਰਥੀ ਸ਼ਬਦ ਹੈ? ਸੁੰਦਰ, ਗੱਭਰੂ, ਸੋਹਣਾ ਜਾਂ ਚੁਲਬੁਲਾ? ਕਰੋ ਬਈ ਆਨਸਰ। 20 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। 20 ਨੰਬਰ ਦਾ ਆਨਸਰ ਦੇਣ ਦੀ ਕੋਸ਼ਿਸ਼ ਕਰੋ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 4, ਚੁਲਬੁਲਾ, ਠੀਕ ਹੈ ਬਈ। ਸੁੰਗੜਨਾ ਸ਼ਬਦ ਦਾ ਕਹਿੰਦੇ ਵਿਰੋਧੀ ਸ਼ਬਦ ਕੀ ਹੋਵੇਗਾ? ਸੁੰਗੜਨਾ, ਅਲਪ, ਫੈਲਣਾ, ਅਧਿਕ ਜਾਂ ਉੱਨਣਾ। ਗੱਲ ਕਰ ਰਹੇ ਹਾਂ ਇੱਥੇ ਆਪਾਂ ਵਿਰੋਧੀ ਸ਼ਬਦ ਦੀ, ਠੀਕ ਹੈ। ਹਾਂ, ਵਿਰੋਧੀ ਸ਼ਬਦ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਫੈਲਣਾ, ਠੀਕ ਹੈ। ਸੁੰਗੜਨ ਦਾ ਮਤਲਬ ਹੁੰਦਾ ਸੁੰਗੜ ਜਾਣਾ, ਸਿਕੁੜ ਜਾਣਾ, ਛੋਟਾ ਹੋ ਜਾਣਾ, ਠੀਕ ਹੈ, ਕਿਸੇ ਚੀਜ਼ ਦਾ ਆਕਾਰ ਘਟ ਜਾਣਾ। ਪਰ ਫੈਲਣ ਦਾ ਮਤਲਬ ਕੀ ਹੁੰਦਾ? ਕਿਸੇ ਚੀਜ਼ ਦੇ ਆਕਾਰ ਦੇ ਵਿੱਚ ਵਧਾਵਾ ਹੋਣਾ, ਵੱਧ ਜਾਣਾ, ਠੀਕ ਹੈ। ਕਲਾਂ ਦਾ ਵਿਰੋਧੀ ਸ਼ਬਦ ਕੀ ਬਣੇਗਾ? ਤੁਸੀਂ ਸੁਣਿਆ ਹੋਊਗਾ ਇਹ ਕਲਾਂ ਤੇ ਖੁਰਦ ਇਹ ਨਾ ਪਿੰਡਾਂ ਦੇ ਨਾਮ ਪਿੱਛੇ ਲੱਗਦੇ ਨੇ, ਹਨਾ। ਜਿਵੇਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂ, ਸਾਡੇ ਬੁਢਲਾਡੇ ਦੇ ਨਾਲ ਭਾਈ ਦੋ ਪਿੰਡ ਲੱਗਦੇ ਨੇ, ਇੱਕ ਲੱਗਦਾ ਦਰਿਆਪੁਰ, ਠੀਕ ਹੈ, ਦਰਿਆਪੁਰ, ਇੱਕ ਤਾਂ ਖੁਰਦ ਆ ਗਿਆ ਉੱਥੇ, ਠੀਕ ਹੈ, ਦਰਿਆਪੁਰ ਖੁਰਦ, ਦਰਿਆਪੁਰ ਕਲਾਂ, ਠੀਕ ਹੈ। ਹੁਣ ਉਹ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਜਿਹੜਾ ਖੁਰਦ ਹੈ ਇਹ ਲੱਗਦੇ ਕਿਉਂ ਨੇ, ਕਲਾਂ ਤੇ ਖੁਰਦ ਆਪਸ ਵਿੱਚ ਜਿਹੜੇ ਪਿੰਡਾਂ ਦੇ ਨਾਵਾਂ ਦੇ ਪਿੱਛੇ ਲੱਗਦੇ ਕਿਉਂ ਨੇ, ਇਹਦਾ ਮਤਲਬ ਕੀ ਹੁੰਦਾ? ਕਰੋ ਬਈ ਆਨਸਰ। ਹਾਂ, ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ 1। ਕਲਾਂ ਦਾ ਵਿਰੋਧੀ ਸ਼ਬਦ ਕੀ ਬਣੂਗਾ? ਖੁਰਦ, ਠੀਕ ਹੈ। ਤੇ ਕਲਾਂ ਦਾ ਮਤਲਬ ਹੁੰਦਾ ਕੀ ਹੈਗਾ? ਕਲਾਂ ਵੱਡਾ ਹੁੰਦਾ ਜਾਂ ਛੋਟਾ ਹੁੰਦਾ? ਦੱਸ ਸਕਦਾ ਕੋਈ? ਇਹ ਵੀ ਪੁੱਛ ਲੈਂਦੇ ਨੇ ਪੇਪਰ ਦੇ ਵਿੱਚ। ਕਲਾਂ ਦਾ ਮਤਲਬ ਵੱਡਾ ਹੁੰਦਾ ਹੈ ਜਾਂ ਖੁਰਦ ਦਾ ਮਤਲਬ ਵੱਡਾ ਹੁੰਦਾ ਹੈ? ਹਾਂ, ਲਿਖ ਕੇ ਦੱਸੋ ਬਈ, ਕਰੋ ਬਈ ਕਮੈਂਟ। ਇੱਥੇ ਹੀ ਚੁੱਪ ਕਰ ਜਾਂਦੇ ਨੇ ਨਾ, ਜਿੱਥੇ ਬਸ ਇੱਕ ਕੁਐਸਚਨ ਹੋ ਗਿਆ ਉਦੋਂ ਅੱਗੇ ਮਜਾਲ ਹੈ ਕਿਤੇ ਉਂਗਲ ਟੱਚ ਕਰ ਦੇਣ ਜਾਂ ਕੋਈ ਚੀਜ਼ ਹੋਰ ਲਿਖ ਦੇਣ। ਹਾਂ, ਬਸ ਕੰਮ ਕੰਮ ਦੀ ਗੱਲ ਕਰਦੇ ਨੇ ਨਾ। ਹਾਂ, ਕਲਾਂ ਦਾ ਮਤਲਬ ਵੱਡਾ ਹੁੰਦਾ, ਠੀਕ ਹੈ। ਇਹਦਾ ਖੁਰਦ ਦਾ ਮਤਲਬ ਕੀ ਹੁੰਦਾ? ਖੁਰਦ ਦਾ ਮਤਲਬ ਛੋਟਾ ਹੁੰਦਾ, ਠੀਕ ਹੈ। ਕਿਸੇ ਪਿੰਡ ਦੇ ਵਿੱਚ ਹੀ ਲੱਗਿਆ ਹੁੰਦਾ ਵੀ ਮੰਨ ਲਓ ਦਰਿਆਪੁਰ ਕਲਾਂ, ਵੀ ਭਾਈ ਇਹ ਵੱਡਾ ਪਿੰਡ ਹੈ, ਦਰਿਆਪੁਰ ਖੁਰਦ ਇਹ ਛੋਟਾ ਪਿੰਡ ਹੈ, ਠੀਕ ਹੈ। ਇਹਨਾਂ ਦਾ ਮਤਲਬ ਵੱਡਾ ਛੋਟਾ ਹੁੰਦੇ ਨੇ, ਠੀਕ ਹੈ। ਪਤਾ ਲੱਗ ਗਈ ਨਵੀਂ ਗੱਲ ਜਿਹਨਾਂ ਨੂੰ ਨਹੀਂ ਪਤਾ ਸੀ। ਉਸ ਤੋਂ ਬਾਅਦ ਦੇਖੋ, ਮੁਹਾਵਰੇ ਵਿੱਚ ਕਹਿੰਦੇ ਖਾਲੀ ਸਥਾਨ ਭਰੋ। ਸੁੱਕੇ ਡੈਸ਼ ਹਰੇ ਹੋਣਾ, ਦਰਖਤ, ਬਾਗ, ਪੱਤੇ ਜਾਂ ਟਹਿਣੀਆਂ।
ਟਹਿਣੀ। ਕਰੋ ਬਈ ਆਨਸਰ, ਟਹਿਣੀਆਂ ਲਾ ਲਓ ਇੱਥੇ, ਠੀਕ ਹੈ। ਹਾਂ, ਸੁੱਕੇ ਡੈਸ਼ ਹਰੇ ਹੋਣਾ, ਸੁੱਕੇ ਦਰਖਤ ਹਰੇ ਹੋਣਾ, ਸੁੱਕੇ ਬਾਗ ਹਰੇ ਹੋਣਾ, ਸੁੱਕੇ ਪੱਤੇ ਹਰੇ ਹੋਣਾ, ਸੁੱਕੇ ਟਹਿਣੀਆਂ ਹਰੇ ਹੋਣਾ। ਕਰੋ ਬਈ ਆਨਸਰ। 23 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। 23 ਨੰਬਰ ਦਾ ਆਨਸਰ ਕਰੋ ਬਈ, ਕੀ ਬਣੇਗਾ? ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਸੁੱਕੇ ਬਾਗ ਹਰੇ ਹੋਣਾ। ਇਹ ਚੀਜ਼ਾਂ ਆਪਾਂ ਕਦੋਂ ਵਰਤਦੇ ਆ, ਜਿਹੜੇ ਇਹੋ ਜਿਹੇ ਮੁਹਾਵਰੇ ਹੁੰਦੇ ਨੇ? ਮੰਨ ਕੇ ਚਲੋ ਹੁਣ ਭਾਈ ਤੁਹਾਡਾ ਕੱਲ੍ਹ ਨੂੰ ਜਾਂ 15 ਦਿਨਾਂ ਨੂੰ PSTET ਦਾ ਪੇਪਰ ਆ ਗਿਆ ਨਾ। ਹੁਣ ਜਿਹੜੇ ਇਹਦੇ ਇਮਾਨਦਾਰੀ ਨਾਲ ਪੜ੍ਹ ਰਹੇ ਨੇ, ਡੇਲੀ ਕਲਾਸਾਂ ਲਾ ਰਹੇ ਨੇ, ਉਹ ਪੇਪਰ ਪਾਸ ਕਰ ਜਾਣਗੇ, ਠੀਕ ਹੈ। ਹਾਂ, ਫਿਰ ਉਹਨਾਂ ਦੇ ਸੁੱਕੇ ਬਾਗ ਹੀ ਹਰੇ ਹੋਣਗੇ। ਹੁਣ ਜਿਹੜੇ ਪੜ੍ਹਦੇ ਨਹੀਂ, ਗੱਲ ਨਹੀਂ ਸੁਣਦੇ, ਉਹਨਾਂ ਦੇ ਜਿਹੜੇ ਭਾਈ ਬਾਗ ਹਰੇ ਨੇ ਉਹ ਵੀ ਮੁਰਝਾ ਜਾਣਗੇ, ਹਨਾ। ਹਾਂ, ਉਸ ਤੋਂ ਬਾਅਦ ਦੇਖੋ, ਘੱਟਾ ਛਾਨਣਾ ਮੁਹਾਵਰੇ ਤੋਂ ਕੀ ਭਾਵ ਹੈ? ਘੱਟਾ ਛਾਨਣਾ, ਫਰੇਬ ਕਰਨਾ, ਮਾੜੀ ਗੱਲ ਕਰਨਾ, ਦੋਸ਼ ਲਾਉਣਾ, ਅਵਾਰਾ ਫਿਰਦੇ ਰਹਿਣਾ। ਤਾਂ ਹੀ ਕਹਿੰਦੇ ਵੀ ਪੜ੍ਹ ਲਿਆ ਕਰੋ ਭਾਈ, ਕਲਾਸਾਂ ਅਟੈਂਡ ਕਰ ਲਿਆ ਕਰੋ, ਡੇਲੀ ਪੜ੍ਹਿਆ ਕਰੋ, ਕੋਈ ਨਾ ਕੋਈ ਨਵੀਂ ਗੱਲ ਸਿੱਖਣ ਨੂੰ ਮਿਲਦੀ ਹੈ, ਠੀਕ ਹੈ। ਨਵੀਂ ਗੱਲ ਸਿੱਖਣ ਨੂੰ ਮਿਲਦੀ ਹੈ ਜਦੋਂ ਆਪਾਂ ਇਕੱਠੇ ਬਹਿ ਕੇ ਜੁਆਇੰਟ ਸਟੱਡੀ ਕਰਦੇ ਹਾਂ, ਠੀਕ ਹੈ, ਇੱਕ ਦੂਸਰੇ ਤੋਂ ਡਿਸਕਸ ਕਰਕੇ ਪੜ੍ਹਦੇ ਹਾਂ ਆਪਾਂ। ਘੱਟਾ ਛਾਨਣਾ ਮੁਹਾਵਰੇ ਤੋਂ ਕੀ ਭਾਵ ਹੈ? ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ 4, ਅਵਾਰਾ ਫਿਰਦੇ ਰਹਿਣਾ, ਠੀਕ ਹੈ ਬਈ। ਕਹਿੰਦੇ ਜਦੋਂ ਕੋਈ ਬੰਦਾ ਕਿਸੇ ਖਾਸ ਚੀਜ਼ ਦੇ ਯੋਗ ਨਾ ਹੋਵੇ ਤਾਂ ਕੀ ਕਹਿੰਦੇ ਹਨ? ਜਦੋਂ ਕੋਈ ਬੰਦਾ ਕਿਸੇ ਖਾਸ ਚੀਜ਼ ਦੇ ਯੋਗ ਨਾ ਹੋਵੇ, ਠੀਕ ਹੈ। ਇਸਬਗੋਲ ਤੇ ਕੁਝ ਨਾ ਬੋਲ, ਇਹ ਮੂੰਹ ਤੇ ਮਸਰਾਂ ਦੀ ਦਾਲ, ਆਪਣਾ ਨੀਗਰ ਪਰਾਇਆ, ਆਪਣਾ ਨੀਗਰ ਪਰਾਇਆ ਢੀਂਗਰ, ਠੀਕ ਹੈ, ਅੰਨਿਆਂ ਦੇ ਵਿੱਚ ਕਾਣਾ ਰਾਜਾ। ਕਰੋ ਬਈ ਆਨਸਰ। 25 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। 25 ਨੰਬਰ ਦਾ ਆਨਸਰ ਕਰਦੇ ਜਾਓ ਬਈ, ਕੀ ਬਣੇਗਾ? ਹਾਂ, ਵੈਰੀ ਗੁੱਡ ਬਈ, ਆਨਸਰ ਕਰੋ। ਹਾਂ, ਜਦੋਂ ਕਹਿੰਦੇ ਕੋਈ ਬੰਦਾ ਕਿਸੇ ਖਾਸ ਚੀਜ਼ ਦੇ ਯੋਗ ਨਾ ਹੋਵੇ, ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਇਹ ਮੂੰਹ ਮਸਰਾਂ ਦੀ ਦਾਲ, ਠੀਕ ਹੈ। ਹਾਂ, ਸੋ ਇਹ ਸੀ ਅੱਜ ਦੀ ਆਪਣੀ ਕਲਾਸ ਬਈ। ਸੋ ਜਿਨ੍ਹਾਂ ਨੂੰ ਕਲਾਸ ਪਸੰਦ ਆਈ, ਲਾਈਕ ਸ਼ੇਅਰ ਕਰਨਾ। ਜਿਹੜੇ ਬੱਚੇ ਲੇਟ ਆਏ ਨੇ, ਹਾਲੇ ਤੱਕ ਤੁਸੀਂ WhatsApp group ਦੇ ਵਿੱਚ ਜਾਂ Telegram group ਦੇ ਵਿੱਚ ਜੁਆਇਨ ਨਹੀਂ ਹੋਏ, ਤਾਂ ਤੁਸੀਂ ਜੁਆਇਨ ਹੋ ਸਕਦੇ ਸਾਡੇ ਇਸ ਨੰਬਰ ਦੇ ਜ਼ਰੀਏ, ਠੀਕ ਹੈ ਬਈ। ਸੋ ਇਹ ਆਪਣੇ ਕੋਰਸ ਨੇ, ਜਿਹੜੇ ਬੱਚੇ ਕੋਰਸ ਪਰਚੇਜ ਕਰਨਾ ਚਾਹੁੰਦੇ ਨੇ, 2499 ਦੇ ਵਿੱਚ ਤੁਹਾਨੂੰ ETT ਵਾਲਾ ਤੇ 2999 ਦੇ ਵਿੱਚ ਤੁਹਾਨੂੰ SST punjabi BEd ਵਾਲਾ ਜਿਹੜੇ ਫੁੱਲ ਕੋਰਸ ਨੇ ਉਹ ਮਿਲ ਰਹੇ ਨੇ, ਠੀਕ ਹੈ। ਬਾਕੀ ਭਾਈ ਨਵਰਾਤਰੇ ਚੱਲ ਰਹੇ ਨੇ, ਉਹਦੇ ਕਰਕੇ ਸਪੈਸ਼ਲ ਤੁਹਾਨੂੰ 20% ਦਾ ਆਫ ਚੱਲ ਰਿਹਾ, ਠੀਕ ਹੈ।
20% ਆਫ ਚੱਲ ਰਿਹਾ, ਚਾਹੇ ਤੁਸੀਂ ਮਾਸਟਰ ਕੇਡਰ ਦਾ ਕੋਰਸ ਲੈਂਦੇ ਹੋ, ਚਾਹੇ ਤੁਸੀਂ SST ਵਾਲਾ BEd ਵਾਲਾ ਲੈਂਦੇ ਹੋ, ਚਾਹੇ ਤੁਸੀਂ ETT ਵਾਲਾ ਲੈਂਦੇ ਹੋ, ਠੀਕ ਹੈ। ਇਹਨਾਂ ਸਾਰੇ ਕੋਰਸਾਂ ਦੇ ਉੱਪਰ ਤੁਹਾਨੂੰ 20% ਡਿਸਕਾਊਂਟ ਚੱਲ ਰਿਹਾ। ਜਿਹੜੇ ਬੱਚੇ ਲੈਣਾ ਚਾਹੁੰਦੇ ਨੇ, ਹੋਰ ਕੋਰਸ ਲੈ ਸਕਦੇ ਨੇ। ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਇਸ ਐਪ ਨੂੰ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਸੋ ਇਹ ਸੀ ਅੱਜ ਦੀ ਕਲਾਸ। ਸੋ ਜਿਨ੍ਹਾਂ ਨੂੰ ਚੰਗੀ ਲੱਗੀ ਬਈ, ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਕਲਾਸ ਨੂੰ ਜ਼ਰੂਰ ਪਹੁੰਚਾਉਣਾ ਤੇ ਡੇਲੀ ਕਲਾਸ ਨੂੰ ਅਟੈਂਡ ਕਰਿਆ ਕਰੋ, ਠੀਕ ਹੈ ਬਈ। ਸੋ ਮਿਲਦੇ ਹਾਂ ਨਵੀਂ ਕਲਾਸ ਦੇ ਨਾਲ ਕੱਲ੍ਹ ਨੂੰ। ਸੰਡੇ ਹੈ, ਵੈਸੇ ਤਾਂ ਸੰਡੇ ਵਾਲੇ ਦਿਨ ਆਪਣੀ ਕਲਾਸਾਂ ਆਫ ਰਹਿੰਦੀਆਂ ਨੇ। ਕੱਲ੍ਹ ਨੂੰ ਤੁਹਾਡਾ ਪਤਾ ਹੀ ਸਾਰਿਆਂ ਨੂੰ ਵੀ ਭਾਈ ਸੰਗਰੂਰ ਦੇ ਵਿੱਚ ਇੱਕ ਧਰਨਾ ਵੀ ਹੈ, ਹਨਾ। ਚਲੋ ਦੇਖਦੇ ਜੇ ਕੋਈ ਖਾਸ ਅਪਡੇਟ ਹੋਈ ਜਾਂ ਆਪਾਂ ਕੋਈ ਹੋਰ ਕੋਈ ਟੌਪਿਕ ਵਾਈਜ਼ ਕੋਈ ਚੀਜ਼ ਤੁਹਾਨੂੰ ਦੱਸਣੀ ਹੋਈ, ਹੈ ਨਾ, ਉਹ ਕੱਲ੍ਹ ਨੂੰ ਆਪਾਂ ਕਰਵਾ ਦਾਂਗੇ, ਉਹ ਵੀ ਤੁਹਾਨੂੰ ਸਵੇਰੇ ਹੀ ਦੱਸਿਆ ਜਾਊਗਾ ਫਿਰ, ਠੀਕ ਹੈ। ਹਾਂ, ਸੋ ਉਦੋਂ ਤੱਕ ਲਈ ਵੀ ਧੰਨਵਾਦ। ਕਲਾਸ ਨੂੰ ਲਾਈਕ ਸ਼ੇਅਰ ਕਰਿਆ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਕਲਾਸ ਨੂੰ ਪਹੁੰਚਾਇਆ ਕਰੋ ਤੇ ਆਪ ਵੀ ਦੇਖਿਆ ਕਰੋ, ਠੀਕ ਹੈ। ਸੋ ਧੰਨਵਾਦ ਬਈ, ਪੜ੍ਹਦੇ ਰਹੋ, ਲੱਗੇ ਰਹੋ, ਹੁਣ ਕੋਈ ਪਤਾ ਨਹੀਂ ਪੇਪਰ ਤੁਹਾਡਾ ਕਦੋਂ ਆ ਜੇ, ਠੀਕ ਹੈ। ਸੋ ਧੰਨਵਾਦ ਬਈ।